ਗੁਰੂ ਪਾਤਸ਼ਾਹ ਜੀ ਇੱਥੋਂ ਚੱਲੇ, ਅੱਗੇ ਇੱਕ ਪਿੰਡ ਗਏ, ਉਹਦਾ ਨਾਮ ਹੈ ਘੜੂਆਂ ਬਾਗ। ਘੜੂਆਂ ਜਗ੍ਹਾ ਦਾ ਨਾਮ ਹੈ। ਉੱਥੇ ਬਾਗ ਵਿੱਚ ਉਤਾਰਾ ਕੀਤਾ ਗੁਰੂ ਪਾਤਸ਼ਾਹ ਜੀ ਨੇ। ਉੱਥੇ ਇੱਕ ਬਲਰਾਮ ਨਾਮ ਦਾ ਤਰਖਾਣ ਵੀਰ ਹੈ, ਭਾਵ ਉਹਦਾ ਕੰਮ ਹੈ ਜਿਹੜਾ ਕਾਰੀਗਰੀ ਦਾ ਹੈ। ਤਰ ਦਾ ਅਰਥ ਵੈਸੇ ਰੁੱਖ ਹੁੰਦਾ ਹੈ, ਖਾਣ ਦਾ ਅਰਥ ਹੁੰਦਾ ਘੜਨਾ। ਤੇ ਉਹ ਭਾਈ ਬਲਰਾਮ ਹੈ ਜਿਹੜਾ, ਉਹ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਬੜੀ ਸ਼ਰਧਾ ਨਾਲ ਆਇਆ। ਉਹਨੇ ਵੀ ਆਪਣਾ ਰੋਗ ਦੱਸਿਆ। ਵੈਸੇ ਇਤਿਹਾਸ ਵਿੱਚ ਲਿਖਿਆ ਤਪ ਦਿੱਕ, ਮੁੱਕਦੀ ਗੱਲ ਇਹ ਉਹ ਸਰੀਰ ਦਾ ਰੋਗੀ ਸੀ। ਗੁਰੂ ਪਾਤਸ਼ਾਹ ਨੂੰ ਬੇਨਤੀ ਕੀਤੀ, ਮਹਾਰਾਜ ਮੇਰੇ ਤਨ ਦਾ ਰੋਗ ਨਹੀਂ ਮਿਟਦਾ, ਮੈਂ ਬੜੀ ਕੋਸ਼ਿਸ਼ ਕੀਤੀ ਹੈ, ਬੜੇ ਵੈਦ ਹਕੀਮਾਂ ਤੋਂ ਦਵਾ ਦਾਰੂ ਲਈ ਹੈ। ਭਾਈ ਬਲਰਾਮ ਕਹਿੰਦੇ ਘੜੂਆਂ ਬਾਗ ਦਾ ਰਹਿਣ ਵਾਲਾ ਹੈ, ਮੇਰੇ ਤਨ ਦਾ ਰੋਗ ਨਹੀਂ ਮਿਟਦਾ। ਗੁਰੂ ਤੇਗ ਬਹਾਦਰ ਜੀ ਨੇ ਉਹਨੂੰ ਬਚਨ ਪਤਾ ਕੀ ਕਹੇ, ਬੜੇ ਧਿਆਨ ਨਾਲ ਸੁਣ ਲਿਓ। ਕਹਿਣ ਲੱਗੇ, ਤੂੰ ਰੋਜ਼ਾਨਾ ਸੁਖਮਨੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਿਆ ਕਰ, ਗੁਰੂ ਨਾਨਕ ਸਾਹਿਬ ਭਲੀ ਕਰਨਗੇ, ਕੱਲਾ ਤਨ ਦਾ ਨਹੀਂ, ਤਨ ਦੇ ਨਾਲ ਨਾਲ ਤੇਰੇ ਮਨ ਦੇ ਰੋਗ ਵੀ ਕੱਟੇ ਜਾਣਗੇ। ਯਾਦ ਰੱਖਿਓ, ਉਹ ਭਾਈ ਬਲਰਾਮ ਉਹ ਘੜੂਏ ਮੰਗਦਾ ਰਹਿਣ ਵਾਲਾ ਗੁਰੂ ਜੀ ਦਾ ਬਚਨ ਮੰਨ ਕੇ ਸੁਖਮਨੀ ਸਾਹਿਬ ਦਾ ਪਾਠ ਰੋਜ਼ਾਨਾ ਭਾਵਨਾ ਨਾਲ ਕਰਦਾ ਹੈ। ਇੱਕ ਵਕਤ ਆਇਆ, ਗੁਰੂ ਜੀ ਦੀ ਐਸੀ ਕਿਰਪਾ ਹੋਈ, ਉਹਦੇ ਤਨ ਦੇ ਰੋਗ ਦੇ ਨਾਲ ਨਾਲ ਮਨ ਅੰਤਰ ਆਤਮੇ ਦੇ ਰੋਗ ਕੱਟੇ ਗਏ। ਮੈਂ ਤੁਹਾਨੂੰ ਹੱਥ ਜੋੜ ਕੇ ਕਹਿਣ ਲੱਗਿਆ, ਅੱਜ ਵੀ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਸ਼ਰਧਾ ਭਾਵਨਾ ਨਾਲ ਪੜ੍ਹੀਏ, ਗੁਰੂ ਚਰਨਾਂ ਵਿੱਚ ਅਰਦਾਸ ਕਰੀਏ, ਗੁਰੂ ਕੀ ਅੰਮ੍ਰਿਤ ਬਾਣੀ ਅੱਜ ਵੀ ਸਾਡੇ ਤਨ ਮਨ ਦੇ ਰੋਗ ਕੱਟਦੀ ਹੈ। ਆ ਇੱਕ ਬਚਨ ਤੇ ਆਪਾਂ ਰੋਜ਼ਾਨਾ ਹੀ ਪੜ੍ਹਦੇ ਹਾਂ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾਕੋ ਵਿਘਨ ਨਾ ਕੋਊ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਹੁਣ ਤਿੰਨ ਤਾਪ ਕੀ ਨੇ? ਤਿੰਨ ਤਾਪ ਦਾ ਅਰਥ ਹੁੰਦਾ ਆਦ, ਬਿਆਦ ਤੇ ਉਪਾਦ। ਆਦ ਦਾ ਅਰਥ ਹੁੰਦਾ ਮਾਨਸਿਕ ਰੋਗ, ਬਿਆਦ ਦਾ ਅਰਥ ਹੁੰਦਾ ਸਰੀਰਕ ਰੋਗ, ਉਪਾਦ ਦਾ ਅਰਥ ਹੁੰਦਾ ਝਗੜਾ ਕਲੇਸ਼। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਭਲਿਆ ਤੂੰ ਗੁਰੂ ਚਰਨਾਂ ਵਿੱਚ ਅਰਦਾਸ ਕਰੇ, ਗੁਰੂ ਚਰਨਾਂ ਵਿੱਚ ਜੁੜੇ, ਨਾਮ ਨਾਲ ਜੁੜੇ, ਤੇਰੇ ਤਿੰਨੋਂ ਤਾਪ ਸਰੀਰਕ, ਮਾਨਸਿਕ ਤੇ ਤੇਰੇ ਘਰ ਵਿੱਚ ਝਗੜਾ ਕਲੇਸ਼ ਗੁਰੂ ਮਿਟਾ ਕੇ ਤੇਰੇ ਘਰ ਵਿੱਚ ਨਾਮ ਦੀ ਦਾਤ ਦੇਗਾ।